ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਜੀ ਦਾ ਆਪਣੇ ਚੈਨਲ ਪੰਥ ਦੀਆਂ ਗੱਲਾਂ ਦੇ ਵਿੱਚ। ਤੇ ਅੱਜ ਅਸੀਂ ਗੱਲ ਕਰਾਂਗੇ ਕਿ ਜਦੋਂ ਬੰਦਾ ਸਿੰਘ ਬਹਾਦਰ ਜੀ ਨੂੰ ਚਾਰੋਂ ਪਾਸੋਂ ਘੇਰ ਲਿਆ ਗਿਆ ਤਾਂ ਫਿਰ ਕੀ ਹੋਇਆ। ਲੋਹਗੜ੍ਹ ਦੇ ਕਿਲੇ ਨੂੰ ਘੇਰਾ ਪਾਇਆ 15 ਦਿਨ ਹੋ ਗਏ। ਕਿਲੇ ਦੇ ਭੰਡਾਰੀ ਨੇ ਬੰਦਾ ਸਿੰਘ ਨੂੰ ਦੱਸਿਆ, ਖਾਲਸਾ ਜੀ, ਰਸਦ ਪਾਣੀ ਮਸਤਾਨਾ ਹੋਣ ਲੱਗਾ ਹੈ। ਜੇ ਕੋਈ ਜਲਦੀ ਪ੍ਰਬੰਧ ਨਾ ਹੋਇਆ ਤਾਂ ਭੁੱਖੇ ਰਹਿਣ ਦੀ ਨੌਬਤ ਆ ਜਾਏਗੀ। ਬੰਦਾ ਸਿੰਘ ਨੇ ਕੋਈ ਜਵਾਬ ਨਾ ਦਿੱਤਾ। ਉਹ ਖੁਦ ਵੀ ਚਿੰਤਾ ਵਿੱਚ ਸੀ। ਮੁਗਲ ਅਗਾਂਹ ਵਧ ਕੇ ਹਮਲਾ ਨਹੀਂ ਕਰ ਰਹੇ ਸਨ। ਚੁੱਪਚਾਪ ਘੇਰਾ ਪਾਈ ਬੈਠਿਆਂ ਨੂੰ ਸਿੰਘ ਕੀ ਕਰਨ? ਮੁਗਲਾਂ ਨੂੰ ਉਕਸਾਉਣ ਲਈ ਬੰਦਾ ਸਿੰਘ ਨੇ ਉਹਨਾਂ ਦੇ ਪੜਾਅ ਉੱਪਰ ਗੋਲੇ ਦਾਗਣ ਨੂੰ ਕਹਿਣ ਲਈ ਤੋਪਚੀ ਬੁਲਾਇਆ। ਤੋਪਚੀ ਨੇ ਦੱਸਿਆ, ਖਾਲਸਾ ਜੀ, ਦੋ ਤੋਪਾਂ ਤਾਂ ਪਾਟ ਗਈਆਂ ਨੇ, ਰਹਿਕਲੇ ਇੰਨੀ ਮਾਰ ਨਹੀਂ ਕਰਦੇ। ਜਦ ਬਾਜ ਸਿੰਘ ਨੂੰ ਸਾਰੀ ਸਥਿਤੀ ਦਾ ਪਤਾ ਲੱਗਿਆ ਤਾਂ ਉਸਨੇ ਕਿਹਾ, ਖਾਲਸਾ ਜੀ, ਹੁਕਮ ਕਰੋ, ਅਸੀਂ ਹੇਠਾਂ ਉਤਰ ਕੇ ਹਮਲਾ ਕਰੀਏ। ਨਹੀਂ ਸਿੰਘ ਜੀ, ਕਾਹਲੀ ਘਾਤਕ ਹੋਵੇਗੀ। ਇਸ ਵਕਤ ਮੁਗਲ ਹੇਠਲੀਆਂ ਚੌਂਕੀਆਂ ਉੱਪਰ ਕਾਬਜ਼ ਨੇ। ਮੁਸ਼ਕਲ ਇਹ ਹੈ, ਉਹ ਅੱਗੇ ਵਧ ਕੇ ਹਮਲਾ ਨਹੀਂ ਕਰਨਗੇ। ਇਸ ਤਰ੍ਹਾਂ ਘੇਰਾ ਪਾਈ ਰੱਖਣਗੇ ਤਾਂ ਸਾਡੇ ਪਾਸ ਅੰਨ ਦੇ ਭੰਡਾਰ ਖਾਲੀ ਹੋ ਜਾਣਗੇ। ਕੁਝ ਕਰਨਾ ਹੋਵੇਗਾ। ਵਣਜਾਰਿਆਂ ਨੇ ਰਸਦ ਪਾਣੀ ਲਈ ਹਾਮੀ ਭਰੀ ਸੀ, ਪਰ ਜਾਪਦਾ ਹੈ ਉਹਨਾਂ ਨੂੰ ਵੀ ਮੁਗਲ ਕਿਲੇ ਦੇ ਨੇੜੇ ਢੁਕਣ ਨਹੀਂ ਦੇਣਗੇ। ਫਿਰ ਹੁਕਮ ਕਰੋ ਖਾਲਸਾ ਜੀ, ਅਸੀਂ ਹਮਲਾ ਕਰੀਏ ਤੇ ਸ਼ਹੀਦੀਆਂ ਪਾਈਏ। ਬਾਜ ਸਿੰਘ ਇੱਕ ਪਾਸਾ ਕਰਨ ਲਈ ਕਾਹਲਾ ਸੀ। ਇਸ ਤਰ੍ਹਾਂ ਨਹੀਂ ਸਿੰਘ ਸਾਹਿਬ, ਗੁਰੂ ਦੀ ਆਗਿਆ ਸੀ, ਅਸੀਂ ਗਿਣਤੀ ਵਿੱਚ ਥੋੜ੍ਹੇ ਹਾਂ, ਸੰਜਮ ਵਰਤਣਾ ਹੈ, ਘਬਰਾ ਕੇ ਜਾਂ ਗੁੱਸੇ ਵਿੱਚ ਜਾਂ ਕ੍ਰੋਧ ਦੇ ਵਿੱਚ ਕੋਈ ਕਦਮ ਨਹੀਂ ਚੁੱਕਣਾ। ਸਿੱਧੀ ਟੱਕਰ ਲੈਣ ਦੇ ਨਾਲੋਂ ਅਸੀਂ ਲੁਕ ਛਿਪ ਕੇ ਹਮਲਾ ਕਰਨਾ ਜਾਰੀ ਰੱਖਾਂਗੇ ਤੇ ਮੁਗਲਾਂ ਨੂੰ ਵਕਤ ਪਾਈ ਰੱਖਾਂਗੇ। ਹਮਲਾ ਕਰਕੇ ਸ਼ਹੀਦੀਆਂ ਪ੍ਰਾਪਤ ਕਰਨ ਦੀ ਥਾਂ ਇੱਕ ਕੰਮ ਕਰੋ, ਭੇਸ ਬਦਲਾ ਕੇ ਕੁਝ ਸਿੰਘਾਂ ਨੂੰ ਹੇਠਾਂ ਭੇਜੋ, ਕਹੋ ਉਹ ਮੁਗਲਾਂ ਦੇ ਅੰਨ ਭੰਡਾਰ ਦੀ ਟੋਹ ਲਾਉਣ ਤੇ ਰਾਤ ਦੇ ਹਨੇਰੇ ਵਿੱਚ ਲੁੱਟਣ ਦਾ ਯਤਨ ਕਰਨ। ਜੇ ਮੁਗਲ ਲੰਮੀ ਲੜਾਈ ਲੜਨ ਦੇ ਰੌਂ ਵਿੱਚ ਹਨ ਤਾਂ ਸਾਨੂੰ ਇਸ ਲਈ ਤਿਆਰ ਰਹਿਣਾ ਚਾਹੀਦਾ ਹੈ। ਬੰਦਾ ਸਿੰਘ ਨੇ ਉਸ ਨੂੰ ਸ਼ਾਂਤ ਕੀਤਾ। ਬਾਜ ਸਿੰਘ ਸਮਝਦਾ ਸੀ ਇਹ ਕੰਮ ਇੰਨਾ ਸੌਖਾ ਨਹੀਂ। ਮੁਗਲ ਸੈਨਾ ਦਾ ਹੁਣ ਦਬਾਅ ਬਣਿਆ ਹੋਇਆ ਸੀ। ਉਹ ਘੇਰਾ ਤੰਗ ਕਰਦੇ ਆ ਰਹੇ ਸਨ। ਪੂਰੇ ਦਿਨ ਮੀਂਹ ਵਰਦਾ ਰਿਹਾ। ਠੰਡ ਹੋਰ ਵਧੇਰੇ ਹੋ ਗਈ। ਤੇਜ਼ ਹਵਾਵਾਂ ਨੇ ਹੋਰ ਕਹਿਰ ਢਾਹਿਆ। ਅਜਿਹੇ ਮੌਸਮ ਵਿੱਚ ਸਿਪਾਹੀ ਮੋਰਚਿਆਂ ਅੰਦਰ ਲੁਕੇ ਬੈਠੇ ਸਨ। ਜਿਵੇਂ ਕਿਵੇਂ ਰਾਤ ਬੀਤ ਗਈ। ਮੁਗਲ ਸਿਪਾਹੀ ਸਾਰੀ ਰਾਤ ਕੰਬਦੇ ਰਹੇ। ਉਹਨਾਂ ਕੋਲ ਮੋਟੇ ਕੱਪੜੇ ਜਾਂ ਭੂਰੇ ਵੀ ਨਹੀਂ ਸਨ।
ਦਿਨ ਚੜ੍ਹਿਆ, ਸਭਨਾਂ ਨੇ ਸ਼ੁਕਰ ਮਨਾਇਆ, ਪਰ ਮੀਂਹ ਜ਼ੋਰਦਾਰ ਸ਼ੁਰੂ ਹੋ ਗਿਆ। ਬੱਦਲ ਇੰਨੇ ਸੰਘਣੇ ਅਤੇ ਨੀਵੇਂ ਸਨ, ਹਨੇਰੀ ਰਾਤ ਹੀ ਜਾਪਦੀ ਸੀ। ਢਾਲਵਿਆਂ ਮੋਰਚਿਆਂ ਤੇ ਚੌਕੀਆਂ ਵਿੱਚ ਬੈਠੇ ਸਿੰਘ ਅਤੇ ਹੇਠਲੀਆਂ ਚੌਕੀਆਂ ਉੱਤੇ ਕਾਬਜ਼ ਮੁਗ਼ਲ ਸਿਪਾਹੀ ਦੋਵੇਂ ਧਿਰਾਂ ਹੀ ਮੁਸੀਬਤ ਵਿੱਚ ਸਨ। ਉੱਪਰੋਂ ਰਿੜ੍ਹਦਾ ਪਾਣੀ ਮੋਰਚਿਆਂ ਵਿੱਚ ਆਣ ਭਰਿਆ। ਸਿਪਾਹੀ ਗੋਡੇ-ਗੋਡੇ ਪਾਣੀ ਵਿੱਚ ਖੜ੍ਹੇ ਕੰਬਣ ਲੱਗੇ। ਫੌਜ ਇੰਨੀ ਵਧੇਰੇ ਸੀ, ਤੰਬੂਆਂ ਵਿੱਚ ਸਮਾ ਨਹੀਂ ਸਕਦੀ ਸੀ। ਹੁਣ ਤਾਂ ਤੰਬੂ ਵੀ ਚੋਣ ਲੱਗ ਪਏ। ਭੋਜਨ ਬਣਾਉਣ ਵਾਲੀਆਂ ਭੱਠੀਆਂ ਪਾਣੀ ਦੇ ਚੁਬੱਚੇ ਬਣ ਗਈਆਂ, ਲੱਕੜਾਂ ਭਿੱਜ ਗਈਆਂ। ਹਾਕਮ ਅਤੇ ਮੁਗ਼ਲ ਸਿਪਾਹੀ ਸਿੱਖਾਂ ਨੂੰ ਬੁਰਾ ਭਲਾ ਆਖਦੇ ਕੋਸਣ ਲੱਗੇ। ਇੱਕ ਸਿੰਘ ਮੋਰਚਿਆਂ ਦਾ ਹਾਲ ਦੱਸਣ ਲਈ ਗੜ੍ਹੀ ਤੱਕ ਪਹੁੰਚਣ ਵਾਸਤੇ ਉੱਪਰ ਵੱਲ ਚੜ੍ਹਨ ਲੱਗਾ। ਉੱਪਰ ਵੱਲੋਂ ਰਿੜ੍ਹਦੇ ਪਾਣੀ ਨੇ ਚੜ੍ਹਾਈ ਇੰਨੀ ਤਿਲਕਵੀਂ ਤੇ ਔਖੀ ਕਰ ਦਿੱਤੀ ਸੀ, ਸਿੰਘ ਦੇ ਪੈਰ ਅੜਦੇ ਸਨ ਤਾਂ ਹੱਥ ਫਿਸਲ ਜਾਂਦੇ। ਜੇ ਕਿਧਰੇ ਹੱਥ ਪੈਂਦਾ ਸੀ ਤਾਂ ਪੈਰਾਂ ਹੇਠੋਂ ਮਿੱਟੀ ਖਿਸਕ ਜਾਂਦੀ। ਲੁਕਦਾ ਛਿਪਦਾ, ਤਿਲਕਦਾ ਉੱਪਰ ਚੜ੍ਹਦਾ ਇੱਕ ਥਾਂ ਝਾੜੀ ਦਾ ਆਸਰਾ ਲੈਣ ਲੱਗਿਆ ਤਾਂ ਝਾੜੀ ਜੜ੍ਹਾਂ ਤੋਂ ਹੀ ਉਖੜ ਕੇ ਉਸਦੇ ਹੱਥ ਆ ਗਈ। ਉਸ ਨੂੰ ਸੰਭਲਣ ਦਾ ਮੌਕਾ ਹੀ ਨਾ ਮਿਲਿਆ। ਰਿੜ੍ਹਦਾ-ਰਿੜ੍ਹਦਾ ਉਹ ਹੇਠਾਂ ਤੱਕ ਆ ਗਿਆ ਤੇ ਸਿੱਧਾ ਹੇਠਲੀ ਚੌਕੀ ਉੱਪਰ ਕਾਬਜ਼ ਹੋਏ ਮੁਗ਼ਲ ਸਿਪਾਹੀਆਂ ਉੱਪਰ ਆ ਡਿੱਗਿਆ। ਸਿਪਾਹੀ ਭੁਚੱਕੇ ਰਹਿ ਗਏ। ਠੰਢ ਕਾਰਨ ਤਾਂ ਉਹ ਵੀ ਕੁੰਗੜੇ ਬੈਠੇ ਸਨ ਤੇ ਜੰਗ ਨੂੰ ਗਾਲ੍ਹਾਂ ਕੱਢ ਰਹੇ ਸਨ। ਮਿੱਟੀ ਗਾਰੇ ਨਾਲ ਲਿੱਬੜਦਿਆਂ ਸਿੰਘਾ ਬੇਚਾਰਾ ਜਿਹਾ ਬਣਿਆ ਸ਼ਰਮਿੰਦਾ ਹੋਇਆ ਉੱਠ ਖੜ੍ਹਾ। ਉਸ ਦਾ ਚੋਲਾ ਥਾਂ-ਥਾਂ ਤੋਂ ਪਾਟ ਗਿਆ ਸੀ, ਕਮਰਕੱਸਾ ਖੁੱਲ੍ਹ ਗਿਆ ਸੀ ਤੇ ਪਗੜੀ ਗਲ ਵਿੱਚ ਪਈ ਹੋਈ ਸੀ। ਮੀਂਹ ਪਹਿਲਾਂ ਵਾਂਗ ਹੀ ਪਈ ਜਾ ਰਿਹਾ ਸੀ। ਉੱਪਰ ਜਾਣ ਲਈ ਇੱਕ ਝਾੜੀ ਪਕੜੀ ਸੀ, ਉਹ ਜੜ੍ਹੋਂ ਹੀ ਉਖੜੀ ਤੇ ਮੈਂ, ਸਿੰਘ ਆਪਣੇ ਵੱਲੋਂ ਸਫ਼ਾਈ ਦੇਣ ਲੱਗਾ। ਉੱਪਰ ਕਿੰਨੇ ਕੁ ਜਣੇ ਨੇ? ਠੁਰ-ਠੁਰ ਕਰਦੇ ਇੱਕ ਸਿਪਾਹੀ ਨੇ ਪੁੱਛਿਆ। ਇਹੀ ਤਾਂ ਪਤਾ ਕਰਨ ਚੱਲਿਆ ਸਾਂ। ਮੈਂ ਤਾਂ 8 ਦਿਨਾਂ ਤੋਂ ਇੱਥੇ ਬੈਠਾਂ। ਕੁਝ ਖਾਧਾ? ਇੱਕ ਸਿਪਾਹੀ ਨੇ ਆਪਣੇ ਕਮੀਜ਼ ਦਾ ਮੂਹਰਲਾ ਹਿੱਸਾ ਨਿਚੋੜਦਿਆਂ ਪੁੱਛਿਆ। ਨਾ, ਸਿੰਘ ਨੇ ਸਿਰ ਹਿਲਾਇਆ। ਖਾਏਂਗਾ? ਪਾਣੀ ਵਿੱਚ ਡੁੱਬੀ ਇੱਕ ਪੋਟਲੀ ਵਿੱਚੋਂ ਭਿੱਜੇ ਛੋਲਿਆਂ ਦਾ ਬੁੱਕ ਭਰ ਕੇ ਸਿੰਘ ਵੱਲ ਵਧਾਉਂਦਿਆਂ ਸਿਪਾਹੀ ਨੇ ਪੁੱਛਿਆ। ਭੁੱਖ ਨਹੀਂ, ਆਖ ਕੇ ਸਿੰਘ ਗਲ ਵਿੱਚ ਪਈ ਪੱਗ ਨੂੰ ਸਿਰ ਉੱਪਰ ਲਪੇਟਣ ਲੱਗਾ। ਲੈ ਲੈ, ਸਿਪਾਹੀ ਤਾਂ ਮੋਹਰੇ ਹੁੰਦੇ ਨੇ। ਵੈਰ ਰਾਜਿਆਂ ਹਾਕਮਾਂ 'ਚ ਹੁੰਦਾ, ਸਿਪਾਹੀਆਂ ਨੇ ਤਾਂ ਮਹਿਜ਼ ਲੜਨਾ ਹੁੰਦਾ, ਅੱਗੇ ਵਧਣਾ ਹੁੰਦਾ, ਪਿੱਛੇ ਹਟਣਾ ਹੁੰਦਾ ਜਾਂ ਫਿਰ ਮਰਨਾ ਹੁੰਦਾ। ਲੈ ਖਾ, ਭੁੱਖਾ ਹੋਏਂਗਾ, ਇੱਕ ਵਡੇਰੀ ਉਮਰ ਦੇ ਸਿਪਾਹੀ ਨੇ ਕਿਹਾ। ਸਿੰਘ ਨੇ ਛੋਲੇ ਫੜ ਲਏ। ਬੋਲਿਆ, ਮੈਂ ਨਿਹੱਥਾ ਹਾਂ। ਜੋ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। ਇਸ ਹਾਲਤ ਵਿੱਚ ਤੇਰੇ ਪਾਸ ਹਥਿਆਰ ਵੀ ਹੁੰਦੇ ਤਾਂ ਅਸੀਂ ਤਾਂ ਵੀ ਕੁਝ ਨਹੀਂ ਆਖਣਾ ਸੀ ਤੈਨੂੰ। ਜਾ, ਪਹਾੜੀ ਉੱਪਰ ਫਿਰ ਤੋਂ ਚੜ੍ਹਨ ਦਾ ਯਤਨ ਕਰ," ਉਹੀ ਸਿਪਾਹੀ ਬੋਲਿਆ। ਸਿੰਘ ਉਹਨਾਂ ਵੱਲ ਧੰਨਵਾਦੀ ਨਜ਼ਰਾਂ ਨਾਲ ਝਾਕਿਆ। ਫਿਰ ਹੌਲੀ ਜਿਹੀ ਕਿਹਾ, "ਮੈਂ ਤੁਹਾਡਾ ਕਰਜ਼ਦਾਰ ਹੋ ਗਿਆ ਭਰਾਵੋ।" ਮੁੜਿਆ ਤਾਂ ਪਿੱਛੋਂ ਆਵਾਜ਼ ਸੁਣੀ, "ਰੱਬ ਰਾਖਾ।" ਸਿੰਘ ਫਿਰ ਉੱਪਰ ਚੜ੍ਹਨ ਵੱਲ ਲੱਗਾ। ਝੜੀ ਲੱਗ ਪਈ। ਕਦੇ ਨਿੱਕੀ ਕਣੀ ਦਾ ਮੀਂਹ ਪੈਣ ਲੱਗਦਾ, ਕਦੇ ਮੋਟੀ ਕਣੀ ਦਾ। ਪਤਲੀ ਜਿਹੀ ਧੁੰਦ ਪੂਰੇ ਇਲਾਕੇ ਵਿੱਚ ਫੈਲੀ ਹੋਈ ਸੀ। ਅਜਿਹੇ ਰਹੱਸਮਈ ਮੌਸਮ ਵਿੱਚ ਫੌਜਦਾਰ, ਸਿਪਾਹ-ਸਲਾਰ, ਘੋੜਸਵਾਰ, ਪੈਦਲ ਸਭ ਤੰਬੂਆਂ ਅੰਦਰ ਸਿਰ ਲੁਕੋਈ ਬੈਠੇ ਸਨ। ਰਸੋਈਏ ਭੱਠੀਆਂ ਮਘਾਉਣ ਲਈ ਅਕਲਕਾਣ ਹੋਏ ਪਏ ਸਨ। ਉੱਪਰੋਂ ਫੌਜਦਾਰਾਂ ਦੀਆਂ ਝਿੜਕਾਂ ਅਤੇ ਗਾਲ੍ਹਾਂ ਨੇ ਉਹਨਾਂ ਦੇ ਸਾਹ ਸੂਤੇ ਹੋਏ ਸਨ। ਦੱਖਣ ਵੱਲੋਂ ਆਈ ਸਾਰੀ ਫੌਜ ਬਿਮਾਰ ਪੈ ਗਈ। ਘੋੜੇ ਮਰਨ ਲੱਗੇ। ਜਦ ਬਾਦਸ਼ਾਹ ਤੱਕ ਖ਼ਬਰ ਪੁੱਜੀ ਤਾਂ ਉਸਨੇ ਕਿਹਾ, ਪਿੱਛੇ ਹਟ ਕੇ ਹਿਫ਼ਾਜ਼ਤੀ ਜਗ੍ਹਾ ਵਿੱਚ ਮੋਰਚੇ ਬਣਾ ਲਏ ਜਾਣ। ਪਰ ਮੁਨੀਅਮ ਖਾਨ ਜਿੱਤੀਆਂ ਚੌਕੀਆਂ ਅਤੇ ਮੋਰਚੇ ਖਾਲੀ ਕਰਨ ਲਈ ਰਾਜ਼ੀ ਨਾ ਹੋਇਆ। ਉਸਨੇ ਬਾਦਸ਼ਾਹ ਨੂੰ ਸਲਾਹ ਦਿੱਤੀ, ਹੁਣ ਕਾਫ਼ਰਾਂ ਉੱਪਰ ਦਬਾਅ ਬਣਿਆ ਹੈ। ਕਿਲ੍ਹੇ ਅੰਦਰ ਰਸਦ ਪਾਣੀ ਔਰ ਕੁਮਕ ਪਹੁੰਚਣ ਦੇ ਤਮਾਮ ਰਸਤੇ ਬੰਦ ਹਨ। ਦਬਾਅ ਬਣਾਈ ਰੱਖਣਾ ਆਪਣੇ ਹਿੱਤ ਵਿੱਚ ਹੈ। ਬਾਦਸ਼ਾਹ ਸਹਿਮਤ ਹੋ ਗਿਆ। ਮੱਘਰ ਮਹੀਨੇ ਦਾ ਅਖ਼ੀਰਲਾ ਪੱਖ ਸੀ। ਸ਼ਾਹੀ ਫੌਜਾਂ ਨੇ ਘੇਰਾ ਪੂਰਾ ਤੰਗ ਕੀਤਾ ਹੋਇਆ। ਰੁਸਤਮ ਦਿਲ ਖਾਨ ਨੇ ਆਪਣੇ ਮਾਤਹਿਤ ਹਯਾਤ ਖਾਨ ਨੂੰ ਪੂਰੀ ਤਰ੍ਹਾਂ ਪੱਕਾ ਕਰਕੇ ਬਾਦਸ਼ਾਹ ਵੱਲ ਜੰਗ ਦੀ ਤਾਜ਼ਾ ਸਥਿਤੀ ਤੋਂ ਜਾਣੂ ਕਰਵਾਉਣ ਲਈ ਭੇਜਿਆ। ਉਸ ਨੇ ਘਟਨਾਵਾਂ ਦੀ ਤਫ਼ਸੀਲ ਵਧਾ ਚੜ੍ਹਾ ਕੇ ਪੇਸ਼ ਕੀਤੀ। ਜਹਾਂਪਨਾਹ, ਬਹਾਦਰ ਰੁਸਤਮ ਦਿਲ ਖਾਨ ਦੀਆਂ ਫੌਜਾਂ ਕਾਫ਼ਰਾਂ ਨਾਲ ਪਿਛਲੇ ਚਾਰ ਪਹਿਰ ਤੋਂ ਮੌਸਮ ਦੀ ਪਰਵਾਹ ਕੀਤੇ ਬਿਨਾਂ ਲੜ ਰਹੀਆਂ ਹਨ। ਸ਼ਾਹੀ ਫੌਜਾਂ ਨੇ ਕਿਲ੍ਹੇ ਨੂੰ ਤਿੰਨ ਤਰਫ਼ਾਂ ਤੋਂ ਘੇਰ ਰੱਖਿਆ ਹੈ। ਸ਼ਾਹੀ ਸੈਨਾ ਕਾਫ਼ਰਾਂ ਦਾ ਘਾਣ ਕਰੀ ਜਾ ਰਹੀ ਹੈ। ਸਾਡੇ ਸਿਪਾਹੀਆਂ ਦੇ ਹੌਸਲੇ ਬੁਲੰਦ ਹਨ। ਇਨਸ਼ਾ ਅੱਲਾਹ ਅਗਲੇ ਦਿਨਾਂ 'ਚ ਕਾਫ਼ਰ ਬੰਦਾ ਸਿੰਘ ਜਿੰਦਾ ਜਾਂ ਮੁਰਦਾ ਪਕੜਿਆ ਜਾਏਗਾ। ਬਾਦਸ਼ਾਹ ਅਜਿਹੀਆਂ ਖ਼ਬਰਾਂ ਦੀ ਖੁਸ਼ੀ ਦਾ ਓਪਰਾ ਜਿਹਾ ਇਜ਼ਹਾਰ ਕਰਦਾ, ਇਨਾਮ ਵੱਲੋਂ ਖਿਲਅਤਾਂ ਵੀ ਭੇਜਦਾ, ਪਰ ਅੰਦਰੋਂ ਉਹ ਦੁਖੀ ਸੀ। ਸੋਚਦਾ ਸੀ, ਗਿਣਤੀ ਦੇ ਕਾਫ਼ਰਾਂ ਨੂੰ ਪਕੜਨ ਲਈ ਸ਼ਾਹੀ ਸੈਨਾ ਨੂੰ ਇੰਨਾ ਵਕਤ ਲੱਗੇਗਾ। ਅਸੀਂ ਤਾਂ ਹਿੰਦ ਦੀ ਪੂਰੀ ਸੈਨਾ ਹੀ ਝੋਕ ਦਿੱਤੀ। ਸਿੰਘਾਂ ਲਈ ਇਹ ਬੜੀ ਔਖੀ ਘੜੀ ਸੀ। ਇਹ ਸਥਿਤੀ ਲੜੋ ਜਾਂ ਮਰੋ ਵਾਲੀ ਸੀ। ਮੁਗ਼ਲ ਸੈਨਾਪਤੀ ਅਤੇ ਫੌਜਦਾਰ ਵੀ ਇਸ ਮੁਹਿੰਮ ਨੂੰ ਆਪਣਾ ਵਕਾਰ ਬਣਾਈ ਬੈਠੇ ਸਨ। ਜਦ ਕਿਲ੍ਹੇ ਅੰਦਰੋਂ ਰੁਕ-ਰੁਕ ਕੇ ਹਮਲੇ ਹੋਣੇ ਬੰਦ ਨਾ ਹੋਏ ਤਾਂ ਵਜ਼ੀਰ ਮੁਨੀਅਮ ਖਾਨ ਨੇ ਜਾਟਾਂ ਦੇ ਫੌਜਦਾਰ ਚੂੜਾਮਣੀ ਨੂੰ ਸਿੱਖਾਂ ਦੀਆਂ ਚੌਕੀਆਂ ਅਤੇ ਮੋਰਚਿਆਂ ਦਾ ਭੇਤ ਲੈਣ ਭੇਜਿਆ।
ਚੂਨਾਮਣੀ ਆਪਣੇ ਚੋਣਵੇਂ ਸਿਪਾਹੀਆਂ ਨਾਲ ਜਿਵੇਂ ਵੀ ਸੋਮ ਨਦੀ ਪਾਰ ਕਰਨ ਲੱਗਾ, ਲੋਹਗੜ੍ਹ ਕਿਲ੍ਹੇ ਅੰਦਰੋਂ ਤੋਪਾਂ ਦੇ ਦੋ ਗੋਲੇ ਆ ਕੇ ਉਹਨਾਂ ਦੇ ਵਿਚਕਾਰ ਡਿੱਗੇ। ਨਾਲ ਹੀ ਖਾਈਆਂ ਵਿੱਚ ਲੁਕੇ ਸਿੰਘਾਂ ਨੇ ਤੀਰਾਂ ਦੀ ਵਰਖਾ ਕਰ ਦਿੱਤੀ। ਜਿਹੜੇ ਸਿਪਾਹੀ ਜੋਸ਼ ਵਿੱਚ ਆਏ ਨਦੀ ਪਾਰ ਕਰ ਗਏ ਸਨ, ਉਹ ਸਿੰਘਾਂ ਨੇ ਵੱਢੇ ਕਮਾਦ ਵਾਂਗ ਧਰਤੀ ਉੱਪਰ ਵਿਛਾ ਦਿੱਤੇ। ਚੂਨਾਮਣੀ ਨੂੰ ਅੱਗੇ ਵਧਦਾ ਵੇਖ ਕੇ ਰੁਸਤਮ ਦਿਲ ਖਾਨ ਵੀ ਮਦਦ ਲਈ ਪਿੱਛੇ ਆ ਲੱਗਿਆ ਸੀ। ਇਸ ਅਚਾਨਕ ਹਮਲੇ ਵਿੱਚ ਚੂਨਾਮਣੀ ਜ਼ਖ਼ਮੀ ਹੋ ਗਿਆ ਤੇ ਰੁਸਤਮ ਦਿਲ ਖਾਨ ਆਪਣੀ ਜਾਨ ਬਚਾ ਕੇ ਪਿੱਛੇ ਦੌੜ ਗਿਆ। ਚੂਨਾਮਣੀ ਇਸ ਨੂੰ ਆਪਣੀ ਹਤਕ ਸਮਝਦਾ ਸੀ। ਉਸ ਨੇ ਸਿਪਾਹੀਆਂ ਨੂੰ ਡਟੇ ਰਹਿਣ ਲਈ ਕਿਹਾ। ਸ਼ਾਹੀ ਸੈਨਾ ਦੇ ਸਿਪਾਹੀਆਂ ਨੇ ਮੋਰਚੇ ਸੰਭਾਲ ਲਏ। ਸੂਰਜ ਢਲਣ ਤੱਕ ਬੈਠੇ ਰਹੇ। ਕੋਈ ਸਿੰਘ ਨਾ ਦਿਸਿਆ। ਉਹ ਤਾਂ ਆਪਣਾ ਦਾਅ ਲਾਉਂਦੇ ਸਨ। ਲੜਾਈ ਰੋਕ ਦਿੱਤੀ ਗਈ। ਆਪਣੇ ਤੰਬੂਆਂ ਵਿੱਚ ਆਏ ਮੁਗ਼ਲ ਸਿਪਾਹੀਆਂ ਵਿੱਚ ਫੈਲੀਆਂ ਅਫ਼ਵਾਹਾਂ ਕਾਰਨ ਹੋਰ ਡਰ ਵਧ ਗਿਆ। ਕਾਫ਼ਰ ਦਿਸਦਾ ਵੀ ਕੋਈ ਨਹੀਂ ਹੁੰਦਾ, ਫਿਰ ਅਚਾਨਕ ਕਿੱਥੋਂ ਆ ਨਿਕਲਦੇ ਨੇ? ਇੱਕ ਸਿਪਾਹੀ ਨੇ ਆਪਣੇ ਸਾਥੀ ਨੂੰ ਪੁੱਛਿਆ, "ਇਹ ਕਾਫ਼ਰਾਂ ਦਾ ਜਿਹੜਾ ਪੀਰ ਏ ਨਾ, ਉਹ ਆਪਣੇ ਜਾਦੂ ਨਾਲ ਪੈਦਾ ਕਰੀ ਜਾਂਦਾ ਹੋਣਾ।" ਸਾਥੀ ਨੇ ਜਵਾਬ ਦਿੱਤਾ, "ਕਿੰਨੇ ਕੁ ਪੈਦਾ ਕਰੀ ਜਾਏਗਾ? ਇਸ ਵਾਰ ਤਾਂ ਅਸੀਂ ਵੀ ਕਮਾਲ ਕਰ ਛੱਡੀ ਏ। ਹੁਣ ਤੱਕ 2-2.5 ਹਜ਼ਾਰ ਕਾਫ਼ਰ ਜਹੰਨਮ 'ਚ ਪਹੁੰਚਾ ਦਿੱਤੇ ਨੇ। ਵੇਖਿਆ ਨਹੀਂ, ਥਾਂ-ਥਾਂ ਪਰ ਤਾਂ ਇਹਨਾਂ ਦੀਆਂ ਲਾਸ਼ਾਂ ਪਈਆਂ ਨੇ। ਭਾਈ ਜਾਨ, ਇੱਕ ਗੱਲ ਸਮਝ ਨਹੀਂ ਪੈਂਦੀ ਪਈ, ਇਹ ਕਾਫ਼ਰ ਸਾਧਾਂ ਫ਼ਕੀਰਾਂ ਜਿਹੇ ਚੋਲੇ ਪਾਈ ਫਿਰਦੇ ਨੇ, ਝੱਟ 'ਚ ਤਾਂ ਪਤਾ ਨਹੀਂ ਹਥਿਆਰ ਕਿੱਥੋਂ ਕੱਢ ਲੈਂਦੇ ਨੇ।" ਗੱਲਾਂ ਕਰਦੇ ਸਿਪਾਹੀਆਂ ਦੁਆਲੇ ਹੋਰ ਵੀ ਆ ਗਏ ਸਨ। ਉਹਨਾਂ ਵਿੱਚੋਂ ਇੱਕ ਵੱਡੀਆਂ-ਵੱਡੀਆਂ ਮੁੱਛਾਂ ਅਤੇ ਖੱਬੇ ਪਾਸੇ ਦੀ ਗੱਲ੍ਹ ਉੱਪਰ ਮੋਟੇ ਤਿਲ ਵਾਲੇ ਨੇ ਕਿਹਾ, "ਮੈਂ ਵੇਖਿਆ, ਇੱਕ ਸਿੱਖ ਨੇ ਤਲਵਾਰ ਦੇ ਇੱਕੋ ਵਾਰ ਨਾਲ ਘੋੜੇ ਦੀ ਧੌਣ ਉਹ ਮਾਰੀ ਲਾਹ ਕੇ। ਇੱਕ ਨੇ ਤਾਂ ਹਾਥੀ ਦਾ ਸੁੰਢ ਹੀ ਵੱਢ ਦਿੱਤਾ। ਹਾਥੀ ਚੀਕਾਂ ਮਾਰਦਾ ਪਿੱਛੇ ਭੱਜਿਆ।" ਇੱਕ ਹੋਰ ਸਿਪਾਹੀ ਬੋਲਿਆ, "ਮੈਨੂੰ ਤਾਂ ਹਰ ਸਿੱਖ ਹੀ ਬੰਦਾ ਸਿੰਘ ਲੱਗਦਾ, ਦਾੜ੍ਹੀ, ਮੁੱਛਾਂ ਤੇ ਪਗੜੀ ਵਿੱਚ ਸਾਰਾ ਕੁਝ ਤਾਂ ਢਕਿਆ ਹੁੰਦਾ।" ਇੱਕ ਹੋਰ ਆਪਣਾ ਰੋਣਾ ਰੋਣ ਲੱਗ ਗਿਆ, "ਮੈਨੂੰ ਤਾਂ ਇਹ ਸਾਰੇ ਸਿੱਖ ਭੂਤ-ਪ੍ਰੇਤ ਲੱਗਦੇ ਨੇ, ਮਰਨ ਤੋਂ ਡਰਦੇ ਹੀ ਨਹੀਂ, ਧੂਸ ਦੇ ਕੇ ਸਿੱਧੇ ਹੀ ਆਣ ਵੜਦੇ ਨੇ ਆਪਣੇ ਸਿਪਾਹੀਆਂ 'ਚ। ਮਰਦੂਦ ਮਰਨ ਵੇਲੇ ਵੀ ਜੈਕਾਰੇ ਛੱਡੀ ਜਾਣਗੇ। ਮੈਂ ਤਾਂ ਕਹਿਨਾਂ।" ਇੱਕ ਸਿਪਾਹੀ ਨੇ ਉਸ ਦਾ ਮੋਢਾ ਦਬਾ ਕੇ ਇਸ਼ਾਰਾ ਕੀਤਾ। ਸਾਹਮਣੇ ਮੁਨੀਅਮ ਖਾਨ ਆਪਣੇ ਸੈਨਿਕਾਂ ਨਾਲ ਮੁਆਇਨਾ ਕਰਨ ਨਿਕਲਿਆ ਹੋਇਆ ਸੀ। ਸਾਰੇ ਚੁੱਪ ਕਰ ਗਏ। ਆਪਣੇ ਸਿਪਾਹੀਆਂ ਨੂੰ ਹੌਸਲਾ ਦਿੰਦਾ ਮੁਨੀਅਮ ਖਾਨ ਅੱਗੇ ਲੰਘ ਗਿਆ। ਦਿਨ ਭਰ ਮੁਗ਼ਲ ਸੈਨਾ ਵਿੱਚ ਅਫ਼ਵਾਹਾਂ ਦੀ ਚਰਚਾ ਗਰਮ ਰਹੀ। ਰਾਤ ਵੇਲੇ ਫਿਰ ਮੀਂਹ ਪੈਣ ਲੱਗਾ। ਥਾਂ-ਥਾਂ ਬਲਦੀਆਂ ਧੂਣੀਆਂ ਤੇ ਮਸ਼ਾਲਾਂ ਬੁਝ ਗਈਆਂ।
ਠੰਢ ਹੋਰ ਵਧੇਰੇ ਹੋ ਗਈ। ਝੜੀ ਲੱਗੀ ਨੂੰ 4-5 ਦਿਨ ਹੋ ਗਏ ਸਨ। ਘੋੜੇ ਵੀ ਇੰਨੀ ਠੰਢ ਦੇ ਆਦੀ ਨਹੀਂ ਸਨ। ਕੁਝ ਘੋੜੇ ਪਹਿਲਾਂ ਹੀ ਠੰਢ ਨਾਲ ਮਾਰੇ ਗਏ ਸਨ। ਕੁਝ ਘੋੜੇ ਜ਼ਖ਼ਮੀ ਹੋ ਕੇ ਨਕਾਰਾ ਹੋ ਗਏ ਸਨ। ਮੋਏ ਸੈਨਿਕਾਂ ਅਤੇ ਜਾਨਵਰਾਂ ਨੂੰ ਟਿਕਾਣੇ ਲਾਉਣ ਦਾ ਵੀ ਸਮਾਂ ਨਹੀਂ ਸੀ। ਹਰ ਪਾਸੇ ਤਿੱਖੀ ਬਦਬੂ ਫੈਲਣੀ ਸ਼ੁਰੂ ਹੋ ਗਈ। ਇਸ ਕਾਰਨ ਸਿਪਾਹੀ ਵੀ ਬਿਮਾਰ ਪੈ ਗਏ। ਫੌਜਦਾਰ ਹੈਰਾਨ ਸਨ। ਸ਼ਾਹੀ ਸੈਨਾ ਦੇ ਮੋਰਚਿਆਂ ਤੇ ਪੜਾਅ ਉੱਪਰ ਇਹ ਸਭ ਕੀ ਹੋ ਰਿਹਾ ਹੈ? ਰੁਸਤਮ ਦਿਲ ਖਾਨ ਨੇ ਝੱਕਦਿਆਂ-ਝੱਕਦਿਆਂ ਮੁਨੀਅਮ ਖਾਨ ਨੂੰ ਕਿਹਾ, "ਇਹ ਸਭ ਕਾਫ਼ਰ ਗੁਰੂ ਦੇ ਕਾਲੇ ਇਲਮ ਦੀ ਅਜ਼ਮਤ ਤਾਂ ਨਹੀਂ?" ਮੁਨੀਅਮ ਖਾਨ ਕੀ ਜਵਾਬ ਦਿੰਦਾ? ਉਹ ਤਾਂ ਅੰਦਰੋਂ ਖ਼ੁਦ ਘਬਰਾਇਆ, ਖਿਝਿਆ ਅਤੇ ਡਰਿਆ ਹੋਇਆ ਸੀ। ਸ਼ਾਹੀ ਸੈਨਾ ਦੀ ਇੰਨੀ ਦੁਰਗਤ ਹੋਵੇਗੀ, ਉਸਨੇ ਤਾਂ ਕਦੇ ਖ਼ੁਆਬ ਵਿੱਚ ਵੀ ਨਹੀਂ ਸੋਚਿਆ ਸੀ। ਬੱਸ ਇੱਕੋ ਰਾਹਤ ਦੀ ਗੱਲ ਸੀ, ਸ਼ਾਹੀ ਸੈਨਾ ਦਾ ਹੱਥ ਉੱਪਰ ਸੀ ਤੇ ਬਾਦਸ਼ਾਹ ਵੱਲੋਂ ਵੀ ਖ਼ਬਰ ਆ ਗਈ ਸੀ, ਉਹ ਮੁਖ਼ਲਿਸਗੜ੍ਹ ਵੱਲ ਕੂਚ ਕਰ ਰਿਹਾ ਹੈ। ਉਹਨਾਂ ਦੇ ਹੌਸਲੇ ਬੁਲੰਦ ਸਨ। ਕਿਲ੍ਹੇ ਅੰਦਰ ਘਿਰਿਆਂ ਬਹੁਤ ਦਿਨ ਹੋ ਗਏ। ਹੇਠਾਂ ਚੌਕੀਆਂ ਉੱਪਰ ਤੈਨਾਤ ਸਿੰਘਾਂ ਦਾ ਬਹੁਤ ਨੁਕਸਾਨ ਹੋ ਚੁੱਕਿਆ ਸੀ। ਮੁਗ਼ਲਾਂ ਦੇ ਜਲਦੀ ਘੇਰਾ ਚੁੱਕਣ ਦੀ ਵੀ ਕੋਈ ਸੰਭਾਵਨਾ ਨਹੀਂ ਸੀ। ਸਭ ਤੋਂ ਚਿੰਤਾ ਵਾਲੀ ਗੱਲ ਰਾਸ਼ਨ ਪਾਣੀ ਦੀ ਜ਼ਬਰਦਸਤ ਘਾਟ ਹੋਣ ਲੱਗੀ ਸੀ। ਬੰਦਾ ਸਿੰਘ ਨੇ ਕਿਲ੍ਹੇ ਅੰਦਰ ਜਥੇਦਾਰਾਂ ਅਤੇ ਸਾਰੇ ਸਿੰਘਾਂ ਨੂੰ ਇਕੱਠੇ ਕਰਕੇ ਸਭਾ ਕੀਤੀ। ਉਸ ਨੇ ਵੇਖਿਆ ਸਿੰਘਾਂ ਦੇ ਕੱਪੜੇ ਮੀਂਹ ਕਾਰਨ ਭਿੱਜੇ ਹੋਏ ਸਨ। ਮੌਸਮ ਦੀ ਕਰੋਪੀ ਜਾਰੀ ਸੀ। ਸਿੰਘਾਂ ਦੇ ਚਿਹਰੇ ਉਤਰੇ ਹੋਏ ਤਾਂ ਨਹੀਂ ਸਨ, ਪਰ ਚੜ੍ਹਦੀ ਕਲਾ ਵਿੱਚ ਵੀ ਨਹੀਂ ਸਨ। ਬੰਦਾ ਸਿੰਘ ਨੇ ਕਿਹਾ, "ਗੁਰੂ ਦੇ ਸਿੰਘ ਜੀ, ਇੱਥੇ ਕਿਲ੍ਹੇ ਅੰਦਰ ਘਿਰ ਕੇ ਭੁੱਖ ਨਾਲ ਜਾਂ ਮੁਗ਼ਲ ਸੈਨਾ ਵੱਲੋਂ ਦਾਗੇ ਕਿਸੇ ਤੋਪ ਦੇ ਗੋਲੇ ਨਾਲ ਮਰ ਜਾਣਾ ਸੂਰਮਗਤੀ ਨਹੀਂ ਹੈ। ਕਿਲ੍ਹੇ ਨੂੰ ਘੇਰਾ ਪਾਇਆਂ 20 ਦਿਨ ਤੋਂ ਉੱਪਰ ਹੋਣ ਲੱਗੇ ਨੇ। ਆਪ ਸਭ ਨੂੰ ਦੱਸ ਦਿਆਂ, ਕੱਲ੍ਹ ਆਪਣੇ ਸਿੰਘਾਂ ਨੇ ਸ਼ਾਹੀ ਅੰਨ ਭੰਡਾਰੀਆਂ ਨੂੰ ਭਾਰੀ ਰਕਮਾਂ ਦੇ ਕਰ ਅੰਨ ਖਰੀਦ ਕੀਤਾ ਹੈ। ਸਿੰਘਾਂ ਦੇ ਹਿੱਸੇ ਅੱਧ-ਅੱਧ ਪਾ ਵੀ ਨਹੀਂ ਆਉਂਦਾ। ਕਦੇ ਇਹ ਵੀ ਹੋ ਸਕਦਾ ਹੈ, ਮੁਗ਼ਲ ਹਾਕਮ ਚਾਲ ਖੇਡ ਜਾਣ ਤੇ ਰਸਦ ਵਿੱਚ ਜ਼ਹਿਰ ਮਿਲਾ ਕਰ ਵੇਚ ਦਿੱਤੀ ਜਾਏ। ਸਾਨੂੰ ਹੁਸ਼ਿਆਰ ਰਹਿਣਾ ਪਏਗਾ। ਸ਼ਾਹੀ ਭੰਡਾਰੀਆਂ ਤੋਂ ਪਿਛਲੇ ਰਸਤਿਓਂ ਅਨਾਜ ਲੈਣਾ ਬੰਦ ਕਰਨਾ ਪਏਗਾ। ਸਭ ਤੋਂ ਜ਼ਰੂਰੀ ਬਾਤ ਜਿਸ ਲਈ ਸਭਾ ਕੀਤੀ ਹੈ, ਸਾਨੂੰ ਇੱਕ-ਇੱਕ ਦੋ-ਦੋ ਕਰਕੇ ਇੱਥੋਂ ਨਿਕਲਣਾ ਪਏਗਾ। ਜਿਉਂਦੇ ਰਹੇ ਫਿਰ ਜੁੜਾਂਗੇ। ਮੁਗ਼ਲਾਂ ਨਾਲ ਫਿਰ ਲੋਹਾ ਲਵਾਂਗੇ। ਜੇ ਇੱਥੇ ਕਿਲ੍ਹੇ ਅੰਦਰ ਹੀ ਭੁੱਖ ਕਾਰਨ ਮਰ ਸੜ ਗਏ ਤਾਂ ਗੁਰੂ ਸਾਨੂੰ ਮੁਆਫ਼ ਨਹੀਂ ਕਰਨਗੇ।" ਸਿੰਘਾਂ ਅੰਦਰ ਆਪਸ ਵਿੱਚ ਗੱਲਾਂ ਹੋਣ ਲੱਗੀਆਂ। ਕੁਝ ਵੀ ਪੱਲੇ ਨਹੀਂ ਸੀ ਪੈਂਦਾ। ਬੰਦਾ ਸਿੰਘ ਨੇ ਬਾਂਹ ਉੱਪਰ ਵੱਲ ਤਣ ਕੇ ਸਭਨਾਂ ਨੂੰ ਚੁੱਪ ਰਹਿਣ ਲਈ ਇਸ਼ਾਰਾ ਕੀਤਾ ਤੇ ਫਿਰ ਬੋਲਿਆ, "ਸਿੰਘ ਜੀ, ਮੁਗ਼ਲ ਫੌਜ ਖਿਝੀ ਹੋਈ ਹੈ। ਉਹ ਕਦੋਂ ਵੀ ਕਿਲ੍ਹੇ ਉੱਪਰ ਚੜ੍ਹਾਈ ਕਰ ਸਕਦੀ ਹੈ। ਅਸੀਂ ਬਾਜ ਸਿੰਘ, ਬਾਬਾ ਬਿਨੌਦ ਸਿੰਘ, ਫਤਿਹ ਸਿੰਘ, ਰਾਮ ਸਿੰਘ ਅਤੇ ਗੁਲਾਬ ਸਿੰਘ ਨਾਲ ਗੋਸ਼ਟੀ ਕੀਤੀ ਹੈ। ਸਭਨਾਂ ਦੀ ਰਾਏ ਹੈ, ਸਾਨੂੰ ਵਾਰੀ-ਵਾਰੀ ਇੱਥੋਂ ਨਿਕਲਣਾ ਚਾਹੀਦਾ ਹੈ। ਇਸ ਕਾਰਵਾਈ ਦੀ ਮੁਗ਼ਲਾਂ ਨੂੰ ਜ਼ਰਾ ਜਿੰਨੀ ਵੀ ਸ਼ੱਕ ਨਹੀਂ ਪੈਣਾ ਚਾਹੀਦਾ।
ਅਸੀਂ ਮੁਗਲਾਂ ਨਾਲ ਯੁੱਧ ਜਾਰੀ ਰੱਖਾਂਗੇ। ਤੁਸੀਂ ਪੜਾਅਵਾਰ ਇੱਥੋਂ ਜੰਗਲ ਵਾਲੇ ਰਸਤਿਓਂ ਨਿਕਲ ਕਰ ਮਾਖੋ ਵੱਲ ਜਾਣਾ ਹੈ। ਰਾਮ ਸਿੰਘ, ਫਤਿਹ ਸਿੰਘ ਅਤੇ ਜਥੇਦਾਰ ਗੁਲਾਬ ਸਿੰਘ ਉੱਠ ਕੇ ਖੜ੍ਹੇ ਹੋ ਗਏ। ਰਾਮ ਸਿੰਘ ਨੇ ਕਿਹਾ, ਖਾਲਸਾ ਜੀਓ, ਆਗਿਆ ਹੋਵੇ ਤਾਂ ਬੇਨਤੀ ਕਰੀਏ। ਸਰਬੱਤ ਸਭਾ ਇਸੇ ਲਈ ਬੁਲਾਈ ਗਈ ਹੈ ਸਿੰਘ ਜੀ, ਬੰਦਾ ਸਿੰਘ ਨੇ ਕਿਹਾ। ਉਦੋਂ ਹੀ ਤੋਪ ਦਾ ਇੱਕ ਗੋਲਾ ਬਾਹਰ ਵਾਲੇ ਪਾਸੇ ਕਿਲ੍ਹੇ ਦੀ ਕੰਧ ਨਾਲ ਆ ਟਕਰਾਇਆ। ਸਾਰੇ ਸਿੰਘ ਘਬਰਾ ਕੇ ਉੱਠ ਖੜ੍ਹੇ। ਬੈਠੋ, ਬੈਠੋ ਸਿੰਘ ਜੀ, ਬੰਦਾ ਸਿੰਘ ਨੇ ਬੈਠਣ ਦਾ ਇਸ਼ਾਰਾ ਕਰਦਿਆਂ ਕਿਹਾ, ਅਜੇ ਖ਼ਤਰਾ ਇੰਨਾ ਨੇੜੇ ਨਹੀਂ ਆਇਆ। ਸਾਰੇ ਹੌਲੀ-ਹੌਲੀ ਬੈਠ ਗਏ। ਫਿਰ ਰਾਮ ਸਿੰਘ ਵੱਲ ਝਾਕਦੇ ਹੋਏ ਪੁੱਛਿਆ, ਕਹੋ ਸਿੰਘ ਜੀ। ਖਾਲਸਾ ਜੀ, ਅਸੀਂ ਸਿੰਘਾਂ ਵੱਲੋਂ ਬੇਨਤੀ ਕਰਦੇ ਹਾਂ, ਆਪ ਸਿੰਘਾਂ ਨੂੰ ਲੈ ਕੇ ਇੱਥੋਂ ਨਿਕਲ ਜਾਓ। ਅਸੀਂ ਕੁਝ ਸਿੰਘ ਕਿਲ੍ਹੇ ਅੰਦਰ ਰਹਾਂਗੇ। ਇਹ ਹਰਗਿਜ਼ ਮੁਮਕਿਨ ਨਹੀਂ ਹੈ ਸਿੰਘ ਜੀ, ਬੰਦਾ ਸਿੰਘ ਨੇ ਸਖ਼ਤ ਸ਼ਬਦਾਂ ਦੇ ਵਿੱਚ ਕਿਹਾ। ਮੁਮਕਿਨ ਹੈ ਖਾਲਸਾ ਜੀ, ਗੁਲਾਬ ਸਿੰਘ ਬੋਲਿਆ। ਮੈਂ ਆਪ ਦੇ ਜਿਹੇ ਬਸਤਰ ਪਹਿਨ ਕਰ ਬਾਰ-ਬਾਰ ਕਿਲ੍ਹੇ ਦੀ ਫਸੀਲ ਉੱਪਰੋਂ ਝਾਕ-ਝਾਕ ਮੁਗਲ ਸੈਨਾ ਨੂੰ ਭੁਲੇਖਾ ਪਾਈ ਰੱਖਾਂਗਾ। ਇੰਨੇ ਵਿੱਚ ਆਪ ਸਭ ਦੂਰ ਨਿਕਲ ਜਾਓਗੇ। ਮੈਂ ਗੁਰੂ ਨੂੰ ਵਚਨ ਦਿੱਤਾ ਹੈ, ਖਾਲਸਾ ਨੂੰ ਪਿੱਠ ਨਹੀਂ ਦਿਖਾਵਾਂਗਾ। ਬੰਦਾ ਸਿੰਘ ਨੇ ਪਹਿਲਾਂ ਵਾਂਗ ਹੀ ਦ੍ਰਿੜਤਾ ਨਾਲ ਕਿਹਾ, ਖਾਲਸਾ ਜੀਓ, ਖਿਮਾ ਕਰਨਾ, ਆਪ ਹੀ ਨੇ ਇਹ ਪਾਠ ਪੜ੍ਹਾਇਆ। ਇਹ ਤਾਂ ਜੰਗੀ ਪੈਂਤੜਾ ਹੈ। ਆਪ ਇੱਥੋਂ ਸਹੀ ਸਲਾਮਤ ਨਿਕਲ ਜਾਓ। ਇਹ ਸਿੰਘਾਂ ਦੀ ਪੰਚਾਇਤ ਦਾ ਫੈਸਲਾ ਹੈ। ਇਸ ਵਾਰ ਬਾਜ ਸਿੰਘ ਬੋਲਿਆ, ਸਿੰਘ ਜੀ, ਪੰਚਾਇਤ ਦਾ ਇਹ ਫੈਸਲਾ ਖਾਲਸਾ ਪੰਥ ਦੇ ਹਿੱਤ ਵਿੱਚ ਨਹੀਂ ਹੈ। ਇਸ ਵਿੱਚ ਹਮਦਰਦੀ ਅਤੇ ਤਰਸ ਦੀ ਭਾਵਨਾ ਹੈ। ਇੱਕ ਵੱਡੇ ਕਾਰਜ ਲਈ ਅਤੇ ਗੁਰੂ ਨਾਲ ਕੀਤੇ ਵਾਅਦੇ ਲਈ ਮੈਂ ਆਪਣੀਆਂ ਭਾਵਨਾ ਦੀ ਆਹੂਤੀ ਨਹੀਂ ਦੇ ਸਕਦਾ। ਬੰਦਾ ਸਿੰਘ ਇਸ ਰਾਏ ਨਾਲ ਸਹਿਮਤ ਨਹੀਂ ਸੀ ਹੋ ਰਿਹਾ। ਖਾਲਸਾ ਜੀ, ਗੁਰੂ ਜੀ ਨੇ ਹਰ ਕਾਰਜ ਖਾਲਸਾ ਪੰਚਾਇਤ ਦੀ ਸਲਾਹ ਅਤੇ ਸਹਿਮਤੀ ਨਾਲ ਕਰਨ ਦਾ ਆਦੇਸ਼ ਕੀਤਾ ਸੀ। ਕਾਫ਼ੀ ਚਿਰ ਤੋਂ ਚੁੱਪ ਬੈਠਾ ਬਾਬਾ ਵਿਨੋਦ ਸਿੰਘ ਬੋਲਿਆ। ਬੰਦਾ ਸਿੰਘ ਚੁੱਪ ਹੋ ਗਿਆ। ਉਸ ਨੇ ਕਿਲ੍ਹੇ ਅੰਦਰ ਘਿਰੇ ਸਿੰਘਾਂ ਉੱਪਰ ਨਜ਼ਰ ਮਾਰੀ। ਅਜੇ 15-16 ਹਜ਼ਾਰ ਹੋਣਗੇ। ਸਾਰੇ ਹੀ ਕਈ ਦਿਨਾਂ ਤੋਂ ਭੁੱਖੇ ਤੇ ਕੁਝ ਜ਼ਖਮੀ। ਬਾਹਰ ਮੁਗਲ ਸੈਨਾ ਬੇਸ਼ੁਮਾਰ, ਸ਼ਾਇਦ ਲੱਖਾਂ ਦੀ ਗਿਣਤੀ ਵਿੱਚ। ਬਾਦਸ਼ਾਹ ਖੁਦ ਸੋਮ ਨਦੀ ਦੇ ਪਾਰਲੇ ਕੰਢੇ ਪਹੁੰਚ ਗਿਆ ਸੀ। ਅਜਿਹੀ ਹਾਲਤ ਵਿੱਚ ਇੱਕ ਸਿੰਘ ਵੀ ਨਹੀਂ ਬਚੇਗਾ। ਇਹਨਾਂ ਨੂੰ ਹੱਲਾਸ਼ੇਰੀ ਦੇਣ ਵਾਲਾ ਅਤੇ ਫਿਰ ਤੋਂ ਇਕਮੁੱਠ ਕਰਕੇ ਹਮਲਿਆਂ ਲਈ ਤਿਆਰ ਕਰਨ ਵਾਲਾ ਕੋਈ ਨਹੀਂ ਬਚੇਗਾ। ਬੰਦਾ ਸਿੰਘ ਨੂੰ ਸੋਚੀਂ ਪਿਆ ਦੇਖ ਕੇ ਫਤਿਹ ਸਿੰਘ ਨੇ ਕਿਹਾ, ਖਾਲਸਾ ਜੀ, ਬਹੁਤੀਆਂ ਦਲੀਲਾਂ ਵਿੱਚ ਨਾ ਪਓ। ਗੁਲਾਬ ਸਿੰਘ ਆਪ ਦੀ ਜਗ੍ਹਾ ਮੁਗਲਾਂ ਨੂੰ ਚਕਮਾ ਦਏਗਾ। ਆਪ ਨੂੰ ਇੱਥੋਂ ਸਹੀ ਸਲਾਮਤ ਕੱਢਣ ਦਾ ਜ਼ਿੰਮਾ ਸਾਡਾ ਹੋਏਗਾ। ਆਖਰ ਬੰਦਾ ਸਿੰਘ ਮੰਨ ਗਿਆ। ਉਸ ਨੇ ਸ਼ਰਤਾਂ ਰੱਖੀਆਂ। ਪੰਜ-ਪੰਜ, 10-10 ਦੀਆਂ ਟੁਕੜੀਆਂ ਵਿੱਚ ਸਿੰਘ ਹਰ ਰੋਜ਼ ਨਿਕਲਣਗੇ। ਇਹਨਾਂ ਦੀ ਅਗਵਾਈ ਬਾਬਾ ਵਿਨੋਦ ਸਿੰਘ, ਕਾਹਨ ਸਿੰਘ, ਰਾਮ ਸਿੰਘ, ਬਾਜ ਸਿੰਘ, ਫਤਿਹ ਸਿੰਘ ਅਤੇ ਗੁਰਬਖਸ਼ ਸਿੰਘ ਕਰਨਗੇ। ਮੈਂ ਆਖਰ ਵਿੱਚ ਨਿਕਲਾਂਗਾ। ਗੁਲਾਬ ਸਿੰਘ ਕੁਝ ਸਿੰਘਾਂ ਨਾਲ ਕਿਲ੍ਹੇ ਅੰਦਰ ਰਹੇਗਾ।
ਬਹਿਸ ਫਿਰ ਸ਼ੁਰੂ ਹੋ ਗਈ। ਸਾਰੇ ਬੰਦਾ ਸਿੰਘ ਨੂੰ ਸਭ ਤੋਂ ਪਹਿਲਾਂ ਕੱਢਣਾ ਚਾਹੁੰਦੇ ਸਨ। ਬੰਦਾ ਸਿੰਘ ਅੜ ਗਿਆ। ਹੁਣ ਉਸ ਨੂੰ ਮਨਾਉਣਾ ਸੌਖਾ ਨਹੀਂ ਸੀ। ਸਭ ਨੂੰ ਸਹਿਮਤ ਹੋਣਾ ਪਿਆ। ਕਾਰਵਾਈ ਅੱਜ ਰਾਤ ਤੋਂ ਹੀ ਆਰੰਭ ਕਰਨ ਦਾ ਫੈਸਲਾ ਲਿਆ ਗਿਆ। ਬੰਦਾ ਸਿੰਘ ਨੇ ਇੱਕ ਹੋਰ ਐਲਾਨ ਕੀਤਾ, ਰਸਦ ਪਾਣੀ ਜੋ ਵੀ ਬਚਿਆ ਹੈ, ਕਿਲ੍ਹੇ ਅੰਦਰ ਰੁਕਣ ਵਾਲੇ ਸਿੰਘਾਂ ਲਈ ਹੋਵੇਗਾ। ਸਭਨਾਂ ਨੇ ਪ੍ਰਣ ਕੀਤਾ, ਉਹ ਕਿਲ੍ਹੇ ਅੰਦਰੋਂ ਇੱਕ ਦਾਣਾ ਵੀ ਮੂੰਹ ਨਹੀਂ ਲਾਉਣਗੇ। ਫਿਰ ਅਰਦਾਸ ਕੀਤੀ ਗਈ ਤੇ ਪਹਿਲਾ ਜੱਥਾ ਇੱਥੋਂ ਰਾਤ ਵੇਲੇ ਨਿਕਲਣ ਦੀ ਤਿਆਰੀ ਕਰਨ ਲੱਗਾ। ਬਾਦਸ਼ਾਹ ਦੇ ਸੋਮ ਨਦੀ ਲਾਗੇ ਆ ਪੁੱਜਣ ਤੇ ਮੁਨੀਅਮ ਖਾਨ ਬੇਹੱਦ ਹੌਸਲੇ ਵਿੱਚ ਸੀ। ਰੁਸਤਮ ਦਿਲ ਖਾਨ ਨੇ ਵੀ ਮੌਸਮ ਖਰਾਬ ਹੋਣ ਦੇ ਬਾਵਜੂਦ ਸ਼ਹਿਨਸ਼ਾਹ ਨੂੰ ਮੁਖਲਿਸਗੜ੍ਹ ਕਿਲ੍ਹੇ ਦੀ ਭੂਗੋਲਿਕ ਸਥਿਤੀ ਦਾ ਨਕਸ਼ਾ ਇੱਕ ਵਾਰ ਫਿਰ ਦਿਖਾਇਆ। ਉੱਭੜ-ਖਾਬੜ ਰਸਤੇ, ਡੂੰਘੀਆਂ ਖੱਡਾਂ, ਵਿੰਗ ਵਲੇਵੇਂ ਖਾਧੀਆਂ ਪਗਡੰਡੀਆਂ, ਸਿੱਧੀ ਚੜ੍ਹਾਈ ਦੇ ਉੱਪਰ ਕਿਲ੍ਹਾ ਬਾਦਸ਼ਾਹ ਵੇਖ ਕੇ ਹੈਰਾਨ ਰਹਿ ਗਿਆ। ਉਸ ਨੇ ਮੁਨੀਅਮ ਖਾਨ, ਰੁਸਤਮ ਦਿਲ ਖਾਨ, ਫਿਰੋਜ਼ ਖਾਨ ਮੇਵਾਤੀ ਅਤੇ ਆਪਣੇ ਸ਼ਹਿਜ਼ਾਦੇ ਦੀ ਬਹੁਤ ਤਾਰੀਫ਼ ਕੀਤੀ। ਖੁਸ਼ ਹੋ ਕੇ ਸ਼ਹਿਨਸ਼ਾਹ ਨੇ ਸਭਨਾਂ ਨੂੰ ਰਾਤ ਦਾ ਖਾਣਾ ਉਸ ਨਾਲ ਖਾਣ ਦੀ ਦਾਅਵਤ ਕੀਤੀ। ਮੌਕਾ ਤਾੜਦਿਆਂ ਮੁਨੀਅਮ ਖਾਨ ਨੇ ਕਿਹਾ, ਜਹਾਂਪਨਾਹ, ਨਦੀ ਪਾਰ ਕਰਕੇ ਹੁਣ ਟੱਕਰ ਲੈਣ ਦਾ ਅਵਸਰ ਹੈ। ਕਾਫਰ ਸਿੱਖ ਬਹੁਤ ਦਿਨਾਂ ਤੋਂ ਕਿਲ੍ਹੇ ਦੇ ਅੰਦਰ ਘਿਰੇ ਹੋਏ ਨੇ। ਰਸਦ ਪਾਣੀ ਦੀ ਤੋਟ ਹੋਏਗੀ। ਅਸੀਂ ਸੂਰਜ ਛਿਪਣ ਤੋਂ ਪਹਿਲਾਂ ਬੰਦਾ ਸਿੰਘ ਨੂੰ ਬੰਦੀ ਬਣਾ ਲਵਾਂਗੇ। ਅਸੀਂ ਹਮਲਾ ਜ਼ਰੂਰ ਕਰਾਂਗੇ ਮੁਨੀਅਮ ਖਾਨ। ਹਮਲਾ ਔਰ ਜੰਗ ਦੇ ਪੈਂਤੜੇ ਦੀ ਵਿਉਂਤ ਲਈ ਸੈਨਾਪਤੀਆਂ ਔਰ ਫੌਜਦਾਰਾਂ ਦੀ ਫੌਰਨ ਸਭਾ ਕੀਤੀ ਜਾਏ। ਬਾਦਸ਼ਾਹ ਅਜੇ ਵੀ ਸਿੱਧੇ ਹਮਲੇ ਦਾ ਫੈਸਲਾ ਲੈਣ ਤੋਂ ਹਿਚਕਿਚਾ ਰਿਹਾ ਸੀ। ਰਾਤ ਦੇ ਖਾਣੇ ਦੀ ਦਾਅਵਤ ਸਮੇਂ ਆਪਣੇ ਸੈਨਾਪਤੀਆਂ, ਫੌਜਦਾਰਾਂ ਅਤੇ ਵਜ਼ੀਰ ਮੁਨੀਅਮ ਖਾਨ ਨਾਲ ਮਸ਼ਵਰੇ ਕਰਦਿਆਂ ਆਖਰ ਬਾਦਸ਼ਾਹ ਮੁਖਲਿਸਗੜ੍ਹ ਉੱਪਰ ਚੜ੍ਹਾਈ ਕਰਨ ਲਈ ਰਜ਼ਾਮੰਦ ਹੋ ਗਿਆ। ਸੈਨਾਪਤੀਆਂ ਨੇ ਆਪਣੇ ਮੋਰਚੇ ਸੰਭਾਲਣ ਬਾਰੇ ਬਾਦਸ਼ਾਹ ਨੂੰ ਜਾਣੂ ਕਰਵਾਇਆ। ਕਾਰਵਾਈ ਦੀ ਪੂਰੀ ਕਮਾਨ ਮੁਨੀਅਮ ਖਾਨ ਦੇ ਹੱਥ ਰਹੇਗੀ। ਸਾਰੇ ਇਸ ਦੇ ਇਸ਼ਾਰੇ ਉੱਪਰ ਅਮਲ ਕਰਨਗੇ। ਆਖਰੀ ਫੈਸਲੇ ਲਏ ਗਏ ਨੇ। ਬਾਦਸ਼ਾਹ ਨੇ ਫਿਰ ਹਦਾਇਤ ਕੀਤੀ, ਯਤਨ ਇਹੀ ਕਰਨਾ ਹੈ, ਕਾਫਰਾਂ ਨੂੰ ਕਿਲ੍ਹੇ ਵਿੱਚੋਂ ਬਾਹਰ ਆ ਕੇ ਲੜਨ ਲਈ ਮਜਬੂਰ ਕੀਤਾ ਜਾਏ। ਸ਼ਾਹੀ ਸੈਨਾ ਦਾ ਘੱਟ ਤੋਂ ਘੱਟ ਨੁਕਸਾਨ ਹੋਣਾ ਚਾਹੀਦਾ ਹੈ। ਪੂਰੀ ਮੁਸਤੈਦੀ ਨਾਲ ਪਹਿਰਾ ਦਿਓ। ਅੰਨ ਦਾ ਇੱਕ ਦਾਣਾ ਵੀ ਕਿਲ੍ਹੇ ਅੰਦਰ ਨਹੀਂ ਪੁੱਜਣਾ ਚਾਹੀਦਾ। ਰਾਤ ਦੀ ਮਹਿਫਲ ਬਰਖਾਸਤ ਹੋ ਗਈ। ਮੁਨੀਅਮ ਖਾਨ ਪੂਰੇ ਜੋਸ਼ ਵਿੱਚ ਸੀ। ਹੁਣ ਉਸ ਨੂੰ ਆਪਣੀ ਮਨਮਰਜ਼ੀ ਕਰਨ ਦੀ ਖੁੱਲ੍ਹ ਹੋਏਗੀ। ਫਿਰ ਵੀ ਅੱਗੇ ਵਧ ਕੇ ਹਮਲਾ ਨਾ ਕਰਨ ਦੀ ਤਲਵਾਰ ਅਜੇ ਵੀ ਬਾਦਸ਼ਾਹ ਨੇ ਉਸ ਦੇ ਸਿਰ ਉੱਪਰ ਲਟਕਦੀ ਰੱਖੀ ਸੀ। ਜਿਵੇਂ ਹੀ ਸਾਰੇ ਆਪਣੇ ਤੰਬੂਆਂ ਵਿੱਚ ਆਏ, ਮੀਂਹ ਫਿਰ ਵਰਨ ਲੱਗ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਦੇ ਉੱਪਰ ਅੱਜ ਦੀ ਵੀਡੀਓ। ਇਸੇ ਤਰ੍ਹਾਂ ਦਾ ਇਤਿਹਾਸ ਸੁਣਨ ਵਾਸਤੇ ਸਾਡੇ ਚੈਨਲ ਪੰਥ ਦੀਆਂ ਗੱਲਾਂ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵਾਹਿਗੁਰੂ।